ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਿਆਨੀ ਬਲਵਿੰਦਰ ਸਿੰਘ ਦੇ ਕੋਲ ਸੰਗਤ 'ਚ ਬੈਠੇ ਸਨ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇ ਉੱਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਤੇ ਗਿਆਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਤੇ ਇਕੱਲੇ ਮਸੀਹ ਜੀ ਬੈਠੇ ਨੇ ਕੰਨੇ ਨਹੀਂ ਦੋ ਹੋਰ ਪਿਛੇ ਬੈਠੇ ਨੇ دیوار ਦੇ ਨਾਲ ਬੜੇ ਲੰਬੇ ਦਾੜੇ ਗੈਨੀ ਬਲਵਿੰਦਰ ਸਿੰਘ ਕਹਿਣ ਲੱਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ ਹੈ خیر ਬਾਅਦ ਵਿੱਚ ਮੈਂ ਗੈਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤ ਵਿੱਚ ਉੱਚੇ ਚਾ ਉੱਠ ਕੇ ਆਇਆ ਖਲਬਲੇ ਵੀ ਮਚੇ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਨੇ ਉਹ ਖਾ ਕੇ ਤੇ ਜਾਣਾ ਹੀ ਸੀ ਮੈਂ ਉਹਨੂੰ ਚਾਰ ਸੁਣਾ ਦਿੱਤੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੈਂ ਖੈ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦੇ ਫਿਰ ਸੁਣਨਾ ਚਾਹਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਉਹ ਰਹਿਦਾ ਵੀ ਸੱਜਣ ਸਿਆਟਲ ਹੈ ਜਿਹੜੇ ਟਰਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ ਸਰਦਾਰ ਹਰਸ਼ੇਂਦਰ ਸਿੰਘ ਹੋਰ ਪੰਚਾਰ ਬਈ ਉਹ ਇਹ ਜੀ ਕਹਿੰਦਾ ਦੂਜੇ ਦਿਨ ਵੀ ਗਿਆ ਤੀਜੇ ਦਿਨ ਵੀ ਗਿਆ ਗੈਣੀ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਮੈਂ ਹੁਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਦੋ ਬੈਠ ਦੇਣਾ ਮੈਂ ਉੱਥੇ ਹੀ ਬੈਠਣਾ ਸਟੇਜ ਜਿਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਆਉਂਦਾ ਹੈ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਫਿਰ ਗੁਟਕੇ ਪਏ ਨੇ ਪੌਥੀਆਂ ਪਈਆਂ ਆਉਂਦੀਆਂ ਨੇ ਕੜਾ ਪ੍ਰਸਾਦ ਦੀ ਦੇਗ ਰੱਖਦੇ ਨੇ ਐਨ ਉਸੇ ਜਗ੍ਹਾ ਤੇ ਗੈਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ गिर ਗਏ ਗੈਨੀ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ-ਉਜ਼ਾਰ ਰੋਣ ਲੱਗ ਪਏ ਖੰਡੇ ਕੇ ਗੈਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ ਤੇ ਸਾਨੂੰ ਬੈਠਣ ਦੇ ਸਾਡੀ ਜਗ੍ਹਾ ਅਸੀਂ ਰੋਜ਼ ਆਉਂਦੇ ਹਾਂ ਮੈਂ ਖੜ ਦਿਖਾਈ ਦਿੱਤੇ ਨੇ ਕਹਿੰਦਾ ਹਾਂ ਔਰਤੇ ਨਹੀਂ ਕੋਛਾ ਕੇ ਗੁੰਨੇ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਆਉਂਦੇ ਨੇ ਹੁਣ ਮੈਂ ਬਹੁਤਾ ਖੁਲਾਸਾ ਇਸ ਵਾਸੇ ਨਹੀਂ ਕਰਦਾ ਕਈ ਵਹਿਮੀ ਬੜੇ ਹੁੰਦੇ ਨੇ ਸਮਝ ਕੱਖ ਨਹੀਂ ਆਉਂਦੀ ਕਿੰਦੂ ਪਰੰਤੂ ਬਹੁਤ ਕਰਦਾ ਕਿੰਤੂ ਨੂੰ ਤੂ ਬੋ ਇਹ ਥੋੜੇ ਦਿਨ ਇਹਨਾਂ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖਿਆ ਹੈ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿਨੀ ਹੋਈ ਅੰਮ੍ਰਿਤਧਾਰੀ ਉਹਨੂੰ ਵੀ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰਦੇ ਹੀ ਹੈ ਵੀ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਢੰਗ ਦੀ ਨਹੀਂ ਲਿਖ ਪੜ ਸਕਦੇ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਗਏ ਮੈਂ ਕਿਹਾ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਹੈ ਦਰਬਾਰ ਸਾਹਿਬ ਦੇ ਵਿੱਚ ਬੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਨੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ ਪਤਾ ਮੈਨੂੰ ਕੀ ਆਖੇ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਕਹਿੰਦੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿੰਦਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ ਅਸੀਂ ਜ਼ਿੰਦਗੀ ਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆਪਾਂ ਫਜਰ ਨੂੰ ਹੀ ਮੰਨਦੇ ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਧਾਰਾ ਜਿੱਥੇ ਮੈਨੂੰ ਚੈਨ ਮਿਲਦਾ आनंद वाला ते मैं कह जब तू वाणी ਦਾ ਆਨੰਦ ਮਾਣਨ ਵਾਲਾ ਹੈ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ماں ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਕੀ ਕਰਾਂ ਹਾਂ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਪੜ੍ਹੀ ਹੋਈ ਬਾਣੀ ਨਾਲਸ ਨਹੀਂ ਆਉਂਦੀ ਨਾਲ ਜਾਂਦੀ ਹੈ ਜਿਵੇਂ ਉਹਦੇ ਨਾਲ ਕੁਰਾਨ ਗਈ ਹੋਵੇ ਹੁ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂ ਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਹੈ ਮਨ ਦੇ ਸਭ ਕੁਝ ਪਿਆ ਹੈ ਸਭ ਕੁਝ ਪਿਆ ਹੈ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸੁਣਾਈ ਔਰ ਆਖਿਆ ਗੈ ਨਹੀਂ ਜੀ ਕਿਉਂਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਇੱਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿ ਰੋਜ਼ ਆਵਾਂਗਾ ਨਾਲ ਉਹ 10 ਦਾ ਉੱਥੇ ਟਿਕਾਣਾ ਹੈ ਕਹਿੰਦਾ ਮੇਰਾ ਪਾਠ ਸੁਣਨ ਨੂੰ ਜੀ ਕਰਦਾ ਮੈਂ ਰੋਜ਼ ਆਵਾਂ ਮੈਂ ਕਿ ਆ ਜਾਵਾਂਗਾ ਕੋਈ ਗੱਲ ਨਹੀਂ ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ ਸੈਂਡ ਦੀਆਂ ਪਰਫੂਮ ਖਿੰਡ ਦੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਵੇਟ ਲੈ ਲੋ ਕਹਿੰਦੇ ਬਾਜ਼ਾਰ ਦੇ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ ਇੱਕ ਦੁਕਾਨ ਬੜੇ ਮੁਸ਼ਕਿਲ ਨਾਲ ਖੁੱਲ੍ਹੀ ਮਿਲ ਪੀੜ ਬੜੀ ਸੀ ਉਹਨਾਂ ਦੇ ਐ ਮਿਲੀਆਂ ਨੇ ਲੈ ਲੋ ਤੁਸੀਂ ਮੇਕਾ ਹੋਰ ਵੀ ਆਨੰਦ ਖਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਆਉਂਦੇ ਰੋਜ਼ ਮੇਰੇ ਜੈਸੇ ਇੱਥੇ ਆਨੰਦ ਹੈ ਇੱਥੇ ਰਸ ਹੈ ਤੋਂ ਔਖੇ ਨਾ ਹੋਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਅਰਬਾਂ ਖਰਬਾਂ ਦੇਵਤੇ ਨੇ ਫਰਿਸ਼ਤੇ ਨੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਬੂਤ ਵੀ ਹੈਗੇ ਨੇ ਕਈ ਕੋਟ ਬੂਤ ਪ੍ਰੇਤ ਸੂਕਰ ਮਿਰਗਰ ਇਹ ਗੁਰਦਵਾਰਿਆਂ ਚ ਨਹੀਂ ਆਉਂਦੇ ਮੰਦਰਾ ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨਹੀਂ ਇੱਥੇ ਤਾਲ ਮਿਲ ਨਹੀਂ ਬੈਠਦਾ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ ਚ ਉਹ ਜਾਣਗੇ ਜੂਏਖਾਨਿਆਂ ਚ ਉਹ ਜਾਣਗੇ ਵੈਸ਼ਿਆਲਿਆਂ ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨਹੀਂ ਉੱਥੇ ਹੀ ਬਣਦਾ ਹੈ ਇੱਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਸੇਜਗਨ ਸਾਹਿਬ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਇਹ ਵੀ ਮਰਜ਼ ਕਰਾਂ ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾ ਹੋਰ ਕਿਧਰੇ ਵੀ ਨਹੀਂ ਜਾਣਗੇ ਕਿਧਰੇ ਵੀ ਨਹੀਂ ਜਾਣਗੇ ਗੈਨੇ ਬਲਵਿੰਦਰ ਸਿੰਘ ਇੱਥੇ ਸੂਰਤ ਆ ਰਹੇ ਨੇ ਮੈਨੂੰ ਕਹਿੰਦੇ ਕਿ ਗੈਨੇ ਜੀ ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ ਉਹਨਾਂ ਦੀ ਛੋ ਨਾਲ ਮੈਨੂੰ ਆਨੰਦ ਬੜਾ ਆਇਆ ਰਸ ਬੜਾ ਆਇਆ ਬਜ਼ੁਰਗ ਨੇ 80 85 ਸਾਲ ਦੇ ਨੇ ਦਾਸ ਨੇ ਕੱਲ ਸੂਰਤ ਜਾਣਾ ਹੈ ਉਹ ਅੱਜ ਸੂਰਤ ਪਹੁੰਚਣਗੇ ਫਿਰ ਉਹਨਾਂ ਨੇ ਉਹਨਾਂ ਦੇ ਕੋਲ ਤੱਕ ਦੱਸਿਆ ਹੁਣ ਮੇਰਾ ਧਿਆਨ ਤੇ ਸੰਗਤੀ ਤਰਫ ਫਿਰ ਮੈਂ ਕਿ ਗੈਨੀ ਜੀ ਤੁਸੀਂ ਮੇਰੇ ਕੋਲ ਅਰਥ ਸਿਖਦੇ ਰਹੋ ਪੜ੍ਹਦੇ ਰਹੋ ਪਰ ਤੁਹਾਡੇ ਕੋਲ ਦਿਵ ਦ੍ਰਿਸ਼ਟੀ ਹੈ ਸਾਧਨਾ ਤੁਹਾਡੀ ਸਫਲ ਹੋਈਏ ਮਿਹਨਤ ਕੀਤੀ ਹੋਈ ਇਹ ਅੱਖਾਂ ਦ੍ਰਿਸ਼ਣੋਂ ਵੇਖਦੀਆਂ ਨੇ ਯਕੀਨ ਜਾਣੋ ਅਦ੍ਰਿਸ਼ਣੋਂ ਵੀ ਦੇਖ ਸਕਦੀਆਂ ਦੋਏ ਦੋਏ ਲੋਚਨ ਭੇਖਾ ਹਉ ਹਰ ਬਿਨ ਅਵਰ ਨ ਦੇਖਾ